ਇਸ ਸਮੇਂ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। Bikram Majithia ਦੀ ਬੇਲ ਪਟੀਸ਼ਨ ਖਾਰਜ ਹੋ ਗਈ ਹੈ। ਮੋਹਾਲੀ ਕੋਰਟ ਨੇ ਬੇਲ ਪਟੀਸ਼ਨ ਖਾਰਜ ਕਰ ਦਿੱਤੀ ਹੈ। ਬਿਕਰਮ ਮਜੀਠੀਆ ਦੇ ਨਾਲ ਜੁੜੀ ਇਸ ਸਮੇਂ ਦੀ ਬਹੁਤ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਬਿਕਰਮ ਸਿੰਘ ਮਜੀਠੀਆ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਵਿਜੀਲੈਂਸ ਨੇ ਉਹਨਾਂ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਅਕਾਲੀ ਦਲ ਨੇ ਸਵਾਲ ਚੁੱਕੇ ਤੇ ਇਸ ਸਭ ਦੇ ਵਿਚਾਲੇ ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਗਿਆ ਸੀ। ਖੈਰ, ਮੋਹਾਲੀ ਕੋਰਟ ਦੇ ਵਿੱਚ ਇਹ ਪੂਰਾ ਮਾਮਲਾ ਸੀ। ਬਿਕਰਮ ਮਜੀਠੀਆ ਦੀ ਬੇਲ ਦੀ ਪਟੀਸ਼ਨ ਦੇ ਉੱਤੇ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਲਗਾਤਾਰ ਜਿਹੜੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਵੀ, ਦੂਜੇ ਪਾਸੇ ਵਿਜੀਲੈਂਸ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਵੀ, ਔਰ ਕਰੀਬ ਇੱਕ ਹਫ਼ਤੇ ਬਾਅਦ ਹੁਣ ਫੈਸਲਾ ਆਇਆ ਹੈ। ਨਾਭਾ ਜੇਲ੍ਹ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਬਿਕਰਮ ਮਜੀਠੀਆ ਬੰਦ ਨੇ। ਕਾਬਲੇ ਗੌਰ ਹੈ, 25 ਜੂਨ ਨੂੰ ਉਹਨਾਂ ਨੂੰ ਉਹਨਾਂ ਦੀ ਅੰਮ੍ਰਿਤਸਰ ਵਾਲੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਦੇ ਵੱਲੋਂ ਔਰ ਇਲਜ਼ਾਮ ਸਨ ਕਿ ਉਹਨਾਂ ਕੋਲ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਉਹਨਾਂ ਦੇ ਉੱਤੇ ਪੂਰਾ ਮਾਮਲਾ ਜਿਹੜੀ FIR ਉਹ ਕੀਤੀ ਗਈ। ਔਰ ਇਸ ਸਮੇਂ ਵੱਡੀ ਤੇ ਅਹਿਮ ਖਬਰ ਹੈ, ਬਿਕਰਮ ਮਜੀਠੀਆ ਦੀ ਬੇਲ ਪਟੀਸ਼ਨ ਖਾਰਿਜ ਕਰ ਦਿੱਤੀ ਗਈ ਹੈ, ਯਾਨੀ ਕਿ ਫਿਲਹਾਲ ਰਾਹਤ ਨਹੀਂ ਹੈ ਬਿਕਰਮ ਮਜੀਠੀਆ ਨੂੰ। ਇਸ ਦਾ ਸਿੱਧਾ ਜਿਹਾ ਮਤਲਬ ਇਹ ਵੀ ਹੈ ਕਿ ਬਿਕਰਮ ਮਜੀਠੀਆ ਨੂੰ ਫਿਲਹਾਲ ਜੇਲ੍ਹ ਦੇ ਵਿੱਚ ਹੀ ਰਹਿਣਾ ਹੋਏਗਾ। ਮੋਹਾਲੀ ਕੋਰਟ ਨੇ ਖਾਰਿਜ ਕੀਤੀ ਹੈ ਤਾਂ ਡੈਫੀਨਿਟਲੀ ਜਿਹੜਾ ਉਹਨਾਂ ਦੇ ਕੋਲ ਅਧਿਕਾਰ ਹੈ ਕਿ ਉੱਤੇ ਦੀ ਅਦਾਲਤ ਦੇ ਵਿੱਚ ਉਹ ਜ਼ਰੂਰ ਬੇਲ ਪਟੀਸ਼ਨ ਪਾ ਸਕਦੇ ਨੇ ਜਾਂ ਜਿਹੜਾ ਹੁਣ ਫੈਸਲਾ ਉਸ ਨੂੰ ਚੈਲੰਜ ਕਰ ਸਕਦੇ ਨੇ। ਰੁਖ ਕਰਦੇ ਹਾਂ ਸਿੱਧਾ ਮੋਹਾਲੀ ਤੋਂ, ਸਾਡੇ ਸਹਿਯੋਗੀ ਇਸ ਸਮੇਂ ਮਨੋਜ ਰਾਠੀ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ। ਮਨੋਜ, ਕੀ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ ਹੈ? Manoj, over to you.
ਬਿਲਕੁਲ ਗੌਰਵ, ਬਿਕਰਮ ਮਜੀਠੀਆ ਦੀ ਬੇਲ ਐਪਲੀਕੇਸ਼ਨ ਡਿਸਮਿਸ ਹੋ ਚੁੱਕੀ ਹੈ ਤੇ ਕਾਫੀ ਜਿਹੜੀ ਹੈਗੀ ਸੁਣਵਾਈ ਹੋਈ, ਕਾਫੀ ਕਹਿ ਸਕਦੇ ਕਿ 5 ਤੋਂ 6 ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਲੇਕਿਨ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਕਾਫੀ ਚੀਜ਼ਾਂ ਚੱਲ ਰਹੀ ਸੀ, ਆਰਗੂਮੈਂਟ ਪੂਰੇ ਹੋ ਚੁੱਕੇ ਸੀ ਤੇ ਹੁਣ ਬੇਲ ਐਪਲੀਕੇਸ਼ਨ ਡਿਸਮਿਸ ਕਰ ਦਿੱਤੀ ਗਈ ਹੈ। ਜਿਹੜੇ ਸਰਕਾਰੀ ਵਕੀਲ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ, ਕਿਉਂਕਿ ਅੱਜ ਦੀ ਜਿਹੜੀ ਬੇਲ ਐਪਲੀਕੇਸ਼ਨ ਤੇ ਸਾਰਿਆਂ ਦੀ ਨਿਗਾਹ ਸੀਗੀ ਤੇ ਐਡਵੋਕੇਟ ਕੀ ਕਹਿੰਦੇ ਇਹ ਤੁਹਾਨੂੰ ਸੁਣਾ ਦਿੰਦੇ।
ਅੱਜ ਜਿਹੜੀ ਬੇਲ ਸੀ, ਜਿਹੜੀ ਬੇਲ ਪਟੀਸ਼ਨ ਫਾਈਲ ਕੀਤੀ ਗਈ ਸੀ ਬਿਕਰਮ ਸਿੰਘ ਮਜੀਠੀਆ ਵੱਲੋਂ, ਉਹ ਜਿਹੜੀ ਪਟੀਸ਼ਨ ਜਿਹੜੀ ਹੈ ਅੱਜ ਕੋਰਟ ਨੇ ਖਾਰਿਜ ਕਰ ਦਿੱਤੀ ਗਈ ਹੈ। ਇੱਕ ਮਹੀਨੇ ਤੋਂ ਜਿਹੜੇ ਆਰਗੂਮੈਂਟਸ ਇਹਦੇ ਚੱਲ ਰਹੇ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ ਸਾਰਾ ਕੋਰਟ ਨੇ ਜਿਹੜਾ ਅੱਜ ਬੇਲ ਪਟੀਸ਼ਨ ਡਿਸਮਿਸ ਕੀਤੀ ਹੈ। ਮੇਨਲੀ ਦੋ ਗਰਾਊਂਡਸ ਦੇ ਉੱਤੇ, ਇੱਕ ਤਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਤੇ ਨਾਲ ਹੀ ਗ੍ਰੇਵ ਆਫੈਂਸ ਹੈ, ਤੇ ਬਾਕੀ ਜੋ ਕੁਝ ਡਿਊਰਿੰਗ ਆਹ ਪਟੀਸ਼ਨ ਦੇ ਹੋਇਆ ਸੀਗਾ ਉਹ ਸਾਰਾ ਤੁਹਾਨੂੰ PIP 'ਚ ਇੱਕ ਵਾਰ ਦੱਸ ਦੇਣਾ।
ਠੀਕ ਹੈ, ਤੇ ਇਹ ਬਹੁਤ ਚੀਜ਼ਾਂ ਨੇ ਪੈਰੀ ਜੀ, ਕਿਉਂਕਿ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬਹੁਤ ਅਹਿਮ ਹੈ।
ਅਦਾਲਤ ਨੇ ਜਿੰਨੇ ਵੀ ਤੱਥ ਸੀਗੇ, ਪਿਛਲੇ ਕਈ ਦਿਨਾਂ ਤੋਂ ਬਹਿਸ ਲਗਾਤਾਰ ਚੱਲ ਰਹੀ ਸੀਗੀ, ਹਰ ਪੁਆਇੰਟ ਤੇ ਪੁਆਇੰਟ ਟੂ ਪੁਆਇੰਟ ਜੱਜ ਸਾਹਿਬ ਨੇ ਹਰ ਗੱਲ ਤੇ ਉਹਨਾਂ ਨੇ ਬਹਿਸ ਕੀਤੀ, ਪੁਆਇੰਟ ਟੂ ਪੁਆਇੰਟ ਫਿਰ ਅਸੀਂ ਹਰ ਗੱਲ ਦਾ ਜਵਾਬ ਦਿੱਤਾ। ਮਾਨਯੋਗ ਅਦਾਲਤ ਨੇ ਹਰ ਪੁਆਇੰਟ ਨੂੰ ਤਸੱਲੀ ਨਾਲ ਸੁਣਿਆ, ਲਾਅ ਦੇਖਿਆ ਤੇ ਆਫੈਂਸ ਦੀ ਜਿਹੜੀ ਗ੍ਰੈਵਿਟੀ ਦੇਖੀ, ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਨੇ ਆਪਣੇ ਵੱਲੋਂ ਤੱਥ ਰੱਖੇ ਸੀਗੇ ਕਿ ਇਹ ਪਹਿਲਾਂ ਹੋ ਗਿਆ, ਬਾਅਦ 'ਚ ਹੋ ਗਿਆ, ਉਹ ਸਾਰੀਆਂ ਗੱਲਾਂ ਨੂੰ ਅਦਾਲਤ ਨੇ ਘੋਖਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਸਮਿਸ ਕੀਤੀ ਹੈ।
ਕਿਉਂਕਿ ਸਰ, ਕਾਫੀ ਲੰਬਾ ਜਿਹੜੀ ਹੈਗੀ ਸੁਣਵਾਈ ਕਰੀਬ ਇੱਕ ਮਹੀਨਾ ਜਿਹੜੀ ਹੈਗੀ ਹੈ ਚੱਲੀ ਹੈ।
ਹਾਂਜੀ।
ਫੈਕਟ ਤੁਹਾਡੇ ਵੱਲੋਂ ਵੀ ਰੱਖੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕਾਫੀ ਜਿਹੜੇ ਆਰਗੂਮੈਂਟਸ ਰੱਖੇ ਗਏ ਸੀ। ਕਾਫੀ ਲੰਬਾ ਕਹਿ ਸਕਦੇ ਹਾਂ ਕਿ ਇਹ ਜਿਹੜੀ ਬੇਲ ਐਪਲੀਕੇਸ਼ਨ ਤੋਂ ਸੁਣਵਾਈ ਹੋਈ।
ਬਿਲਕੁਲ ਜੀ, ਉਹਨਾਂ ਨੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹੀ ਬਹੁਤ ਵੱਡੀ ਜਿਹੜੀ ਹੈ ਫਾਈਲ ਕੀਤੀ ਸੀਗੀ ਤੇ ਮੇਰੇ ਖਿਆਲ 600 ਪੇਜਾਂ ਦੀ ਸੀਗੀ ਉਹ ਬੇਲ ਐਪਲੀਕੇਸ਼ਨ। ਫਿਰ ਉਹਦੀ ਕੱਲੀ ਕੱਲੀ ਗੱਲ ਦੇ ਪਿੱਛੇ ਉਹਨਾਂ ਨੇ ਹਰ ਇੱਕ ਡਾਕੂਮੈਂਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਸਾਰੀ ਜਿਹੜੀਆਂ ਵੀ ਮਿਸ ਪ੍ਰੋਜੈਕਸ਼ਨ ਸੀਗੀਆਂ, ਜਿਹੜੀਆਂ ਗੱਲਾਂ ਨੂੰ ਘੁਮਾ ਕੇ ਕੀਤਾ ਜਾ ਰਿਹਾ ਸੀਗਾ, ਉਹਨਾਂ ਸਾਰੀਆਂ ਗੱਲਾਂ ਦਾ ਫਿਰ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਰਲ ਕੇ ਉਹਦਾ ਜਵਾਬ ਬਣਾਇਆ, ਫਾਈਲ ਕੀਤਾ ਤੇ ਆਨਰੇਬਲ ਕੋਰਟ ਵਿੱਚ ਆਰਗਿਊ ਕੀਤਾ ਤੇ ਫਿਰ ਕੋਰਟ ਨੂੰ ਅਸੀਂ ਦਿਖਾਇਆ ਕਿ ਕਿਵੇਂ ਕਿੰਨਾ ਗ੍ਰੇਵ ਆਫੈਂਸ ਹੈ ਤੇ ਕਿੰਨੇ ਫੈਕਟਸ ਹੈਗੇ ਨੇ ਇਹਦੇ ਵਿੱਚ।
ਤੇ ਹੁਣ ਅਗਲੀ ਰੈਮਡੀ ਕੀ ਹੈਗੀ ਹੈ ਜੀ?
ਉਹਨਾਂ ਦੀ ਅਗਲੀ ਰੈਮੇਡੀ ਤਾਂ ਆਬਵੀਅਸਲੀ ਹਾਈ ਕੋਰਟ ਹੀ ਜਾ ਸਕਦੇ ਨੇ ਜੀ, ਹੋਰ ਤੇ ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੈਮੇਡੀ ਹੈ ਨਹੀਂ ਜੀ। ਹਾਂਜੀ।
ਠੀਕ ਹੈ।
ਅੱਛਾ, ਕੀ ਕੀ ਗਰਾਊਂਡ ਸੀਗੇ, ਉਹ ਕੀ ਕੀ ਗਰਾਊਂਡਸ ਦੇ ਰਹੇ ਸੀ ਉੱਥੇ, ਉਸ ਬਾਰੇ ਕੁਛ?
ਉਹਨਾਂ ਦਾ ਤਾਂ ਬਾਰ-ਬਾਰ ਕਹਿਣਾ ਇਹ ਸੀਗਾ ਜੀ ਕਿ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਘੋਖਾਂ ਹੋ ਚੁੱਕੀਆਂ ਨੇ। ਫਿਰ ਅਸੀਂ ਉਹਨਾਂ ਨੂੰ ਮਤਲਬ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੇ ਤੇ ਉਹਦੇ ਬਾਰੇ ਹੋਰ ਵੀ ਕਾਫੀ ਕਾਨੂੰਨ ਕਲੀਅਰ ਹੈਗਾ ਕਿ ਜਿੱਥੇ ਐਮਬਿਟ ਐਂਡ ਸਕੋਪ ਵੱਖ ਹੋਵੇ, ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਉਹਦੇ ਬਾਰੇ ਚੈੱਕ ਕੀਤਾ ਜਾ ਸਕਦਾ ਹੈ ਕਿ ਉਹ ਕਿਸ ਚੀਜ਼ ਨਾਲ ਰਿਲੇਟਡ ਹੈ, ਕਿਵੇਂ ਰਿਲੇਟਡ ਹੈ। ਇਨਵੈਸਟੀਗੇਸ਼ਨ ਅਜੇ ਵੀ ਪੈਂਡਿੰਗ ਹੈ, ਉਹ ਚੱਲਦੀ ਪਈ ਹੈ, ਸੋ ਜਲਦੀ ਉਹਦੀ ਹੋਰ ਕਾਰਵਾਈਆਂ ਪੈ ਰਹੀਆਂ ਨੇ। ਹਾਂਜੀ।
ਬਿਲਕੁਲ, ਪੈਰੀ ਜੀ ਸਾਡੇ ਨਾਲ ਨੇ। ਪੈਰੀ ਸਾਹਿਬ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਾਫੀ ਬੇਲ ਐਪਲੀਕੇਸ਼ਨ ਤੇ ਕਰੀਬ ਮਹੀਨਾ, ਯਾਨੀ ਕਿ 5-6 ਡੇਟਾਂ ਜਿਹੜੀ ਪਈ ਹੈ, ਵੱਡੇ ਵੱਡੇ ਫੈਕਟਸ ਅੱਗੇ ਪੂਰਾ ਪੂਰਾ ਦਿਨ ਇਹ ਜਿਹੜੀ ਸੁਣਵਾਈ ਚੱਲਦੀ ਸੀ। ਅੱਜ ਜਿਹੜਾ ਫੈਸਲਾ ਹੈ, ਗਰਾਊਂਡ ਰਿਪੋਰਟ ਕੀ ਕਹਿੰਦੀ?
ਸਰ, ਇਹਦੇ ਵਿੱਚ ਘੱਟੋ ਘੱਟ 10-12 ਦਿਨ ਸੀ ਵੀ ਜਿਹਦੇ ਵਿੱਚ ਰੈਗੂਲਰ ਜਿਹੜੀ ਹੈ hearing, day to day hearing ਇਹਦੇ ਵਿੱਚ ਚੱਲ ਰਹੀ ਸੀ ਤੇ ਡੇਲੀ ਮਤਲਬ ਕੋਰਟ ਦੇ ਵਿੱਚ ਕਾਫੀ ਘੰਟੇ ਆਰਗੂਮੈਂਟਸ ਹੁੰਦੇ ਸੀ ਉਹਨਾਂ ਵੱਲੋਂ ਵੀ, then ਫਿਰ ਸਾਡੇ ਵੱਲੋਂ ਵੀ ਕਾਫੀ ਦੇਰ ਆਰਗਿਊ ਕੀਤਾ ਗਿਆ ਤੇ ਇੱਕ ਇੱਕ ਪੁਆਇੰਟ ਦੇ ਉੱਤੇ ਜਿਹੜਾ ਮਤਲਬ FIR ਜਿਵੇਂ ਦੇਖਿਆ ਸੀ, ਉਹ 540 ਕਰੋੜ ਦੀ ਗੱਲ ਆਈ ਸੀ। ਉਸ ਤੋਂ ਇਲਾਵਾ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਜਿਹੜੀ ਕੁਝ ਪ੍ਰਾਪਰਟੀਆਂ ਦਾ ਆਇਆ ਸੀ, ਹਰ ਇੱਕ ਪੁਆਇੰਟ ਜਿਹੜਾ ਵੀ ਇਹਨਾਂ ਮਤਲਬ ਡਿਊਰਿੰਗ ਇਨਵੈਸਟੀਗੇਸ਼ਨ, ਰਿਮਾਂਡ ਦੇ ਟਾਈਮ ਦੇ ਉੱਤੇ ਹਰ ਇੱਕ ਪੁਆਇੰਟ ਦੇ ਉੱਤੇ ਕੋਰਟ ਨੇ ਜਿਹੜੀ ਹੈ ਹੀਅਰਿੰਗ ਜਿਹੜੀ ਦਿੱਤੀ, ਬੜੀ ਪੇਸ਼ੈਂਟ ਹੀਅਰਿੰਗ ਕੋਰਟ ਨੇ ਵੀ ਦਿੱਤੀ ਤੇ ਵੀ ਵਰ ਥੈਂਕਫੁਲ ਸਾਰੀ ਪਾਰਟੀਆਂ, ਮਤਲਬ ਵੀ ਜਿਸ ਲੈਵਲ ਦੇ ਉੱਤੇ ਕੋਰਟ ਨੇ ਵੀ ਸੁਣਵਾਈ ਦਿੱਤੀ ਇਸ ਕੇਸ ਦੇ ਵਿੱਚ। ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਿਹੜੀ ਮੇਨਲੀ ਕਿਹਾ ਕਿ ਇੱਕ ਤਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਤੇ ਦੂਸਰਾ ਜਿਹੜਾ ਕਿ ਆਫੈਂਸਿਸ ਜਿਹੜੇ ਨੇ ਕਿ ਕਾਫੀ ਗ੍ਰੇਵ ਹੈ, ਇਸ ਕਰਕੇ ਵੀ ਐਲੀਗੇਸ਼ਨਸ ਜਿਹੜੀਆਂ ਨੇ ਕਿ ਕਾਫੀ ਗ੍ਰੇਵ ਹੈ, ਇਸ ਕਰਕੇ ਮੈਂ ਜਿਹੜੀ ਪਟੀਸ਼ਨ ਹੈ ਡਿਸਮਿਸ ਕਰ ਰਿਹਾ। ਡਿਟੇਲਡ ਆਰਡਰ ਵੀ ਜਿਹੜਾ ਕਹਿ ਰਹੇ ਸੀ ਵੀ ਹੁਣੇ 5-10 ਮਿੰਟ ਦੇ ਵਿੱਚ ਹੀ ਡਿਟੇਲਡ ਆਰਡਰ ਵੀ ਆ ਜਾਏਗਾ।
ਤੇ ਸਭ ਕਿਉਂਕਿ ਬੜੀ ਲੰਬੀ ਚੌੜੀ ਉਹਨਾਂ ਵੱਲੋਂ ਵੀ 600 ਪੇਜ ਦੀ ਜਿਹੜੀ ਹੈਗੀ ਹੈ, ਕਾਫੀ ਚੀਜ਼ਾਂ ਉਹਨਾਂ ਨੇ ਕੀਤੀ ਸੀ। ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਸਵਾਲ ਜਵਾਬ ਹੋਇਆ, ਆਰਗੂਮੈਂਟਸ ਬਹੁਤ ਲੰਬੇ ਚੌੜੇ ਹੋਏ।
ਦੇਖੋ, ਇਹਦੇ ਵਿੱਚ ਕਾਫੀ ਇੱਕ ਇੱਕ ਪੁਆਇੰਟ ਦੇ ਉੱਤੇ ਮੈਂ ਤੁਹਾਨੂੰ ਇਹ ਕਹੂੰਗਾ, ਜੇ FIR ਸੀਗੀ ਤਾਂ FIR ਦੇ ਵਿੱਚ ਇੱਕ ਇੱਕ ਵਰਡ ਦੇ ਉੱਤੇ ਬਹਿਸ ਹੋਈ ਹੈ।
ਤੇ ਉਸ ਤੋਂ ਇਲਾਵਾ ਫਿਰ ਕੁਝ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਇਆ ਹੈ, ਫਿਰ ਕਿਸ ਕਿਸ ਤਰੀਕੇ ਨਾਲ FIR ਹੋਈ, ਪਹਿਲਾਂ ਦੇ ਬੈਕਗ੍ਰਾਉਂਡ ਜਿਹੜੀ ਹੈ, ਹਰ ਇੱਕ ਪੁਆਇੰਟ ਦੇ ਉੱਤੇ ਦੋਨੋਂ ਪੱਖਾਂ ਵੱਲੋਂ ਮਤਲਬ ਆਪਣੇ ਤੱਥ ਪੇਸ਼ ਕੀਤੇ ਗਏ ਸੀ। ਤੇ ਕੋਰਟ ਨੇ ਉਸ ਤੋਂ ਬਾਅਦ ਸਾਰੇ ਡਾਕੂਮੈਂਟਸ ਦੇਖਣ ਤੋਂ ਬਾਅਦ, ਸਾਰੇ ਦੋਨੋਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ, ਕਿਉਂਕਿ ਹੁਣ ਦੇਖੋ ਇੰਨੀ ਜ਼ਿਆਦਾ ਮਤਲਬ ਬਹਿਸ ਸੀ ਕਿ ਵੀ ਨਹੀਂ ਕਿ ਬਹੁਤ ਵੀ ਸ਼ਾਰਟ ਟਾਈਮ ਲਈ ਹੋਵੇ, 5-5 ਘੰਟੇ ਡੇਲੀ ਬੇਸਿਸ ਉੱਤੇ, 2-2 3-3 ਘੰਟੇ, ਤਾਂ ਕਾਫੀ।
ਲੇਕਿਨ ਉਹਨਾਂ ਵੱਲੋਂ ਕਿਹਾ ਗਿਆ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਔਰ FIR 'ਚ ਕੁਝ
ਦੇਖੋ, ਸਾਰਾ ਕੁਝ ਆਰਗਿਊ ਹੋਇਆ, ਹਰ ਇੱਕ ਪੁਆਇੰਟ। ਮੈਂ ਤੋਂ ਹੀ ਤੁਹਾਨੂੰ ਕਹਿ ਰਿਹਾ ਕਿ ਜੋ ਹੁਣ ਤੱਕ ਉਹਨਾਂ ਵੱਲੋਂ ਐਲੀਗੇਸ਼ਨਾਂ ਬਾਹਰ ਲਗਾਈ ਜਾਂਦੀਆਂ ਸੀਗੀਆਂ, ਉਹ ਸਭ ਕੁਝ ਕੋਰਟ ਦੇ ਵਿੱਚ ਆਰਗਿਊ ਹੋਇਆ ਤੇ ਹਰ ਇੱਕ ਪੁਆਇੰਟ ਨੂੰ ਕੋਰਟ ਦੇ ਜਿਹੜੇ ਵੀ ਡੀਲ ਕੀਤਾ ਹੈ ਤੇ ਹਰ ਇੱਕ ਪੁਆਇੰਟ ਦਾ ਅਸੀਂ ਜਵਾਬ ਵੀ ਦਿੱਤਾ ਹੈ, ਕਿਵੇਂ ਪੋਲੀਟੀਕਲ ਵੈਂਡੇਟਾ ਨਹੀਂ ਬਣਦਾ, ਕਿਵੇਂ ਸਭ ਕੁਝ, ਹਰ ਇੱਕ ਪੁਆਇੰਟ ਡਿਟੇਲਡ ਆਰਡਰ ਆਏਗਾ। ਸਾਨੂੰ ਉਮੀਦ ਹੈ ਕਾਫੀ ਵੱਡਾ ਆਰਡਰ ਆਏਗਾ, ਕਿਉਂਕਿ ਜਿਸ ਤਰੀਕੇ ਨਾਲ ਬਹਿਸ ਹੋਈ ਹੈ ਇਸ ਕੇਸ ਦੇ ਵਿੱਚ।
ਤੇ ਬਿਲਕੁਲ ਗੌਰਵ, ਜਿੱਦਾਂ ਐਡਵੋਕੇਟਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਡਿਟੇਲ ਆਰਡਰ ਜਿਹੜਾ ਹੈਗਾ ਥੋੜੀ ਦੇਰ ਤੱਕ ਅਪਲੋਡ ਕੀਤਾ ਜਾਏਗਾ ਔਰ ਇਹਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ ਦੇਖੋ ਕਰੀਬ ਮਹੀਨਾ ਇਸ ਬੇਲ ਐਪਲੀਕੇਸ਼ਨ ਨੂੰ ਲੈ ਕੇ ਮੋਹਾਲੀ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ ਹੋਈ ਸੀ। ਕਦੇ 7 ਤਰੀਕ, ਕਦੇ 8 ਤਰੀਕ, ਕਦੇ 14 ਤਰੀਕ, ਕਦੇ 18, ਬਹੁਤ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਬੇਲ ਐਪਲੀਕੇਸ਼ਨ ਤੇ ਲਗਾਤਾਰ ਸੁਣਵਾਈ ਹੋ ਰਹੀ ਹੈ। ਉਹ ਇੱਕ ਇੱਕ ਫੈਕਟ ਤੇ ਅਸੀਂ ਕਹਿੰਦੇ, ਜਿੱਦਾਂ ਐਡਵੋਕੇਟ ਸਾਹਿਬ ਨੇ ਵੀ ਦੱਸਿਆ ਕਿ ਇੱਕ ਇੱਕ ਫੈਕਟ ਨੂੰ ਲੈ ਕੇ, ਇੱਕ ਇੱਕ ਚੀਜ਼ ਨੂੰ ਲੈ ਕੇ ਬੇਲ ਐਪਲੀਕੇਸ਼ਨ ਤੇ ਸੁਣਵਾਈ ਹੋਈ ਹੈ। 600 ਪੇਜਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਦੇ ਹਰ ਇੱਕ ਫੈਕਟ ਦੇ ਸੁਣਵਾਈ ਹੋਈ ਹੈ ਤੇ ਅੱਜ ਇੱਕ ਵੱਡਾ ਕਹਿ ਸਕਦੇ ਹਾਂ ਕਿ ਫੈਸਲਾ ਆਇਆ, ਜਿਹਦੇ ਵਿੱਚ Bikram Majithia ਦੀ ਬੇਲ ਐਪਲੀਕੇਸ਼ਨ ਡਿਸਮਿਸ ਕਰ ਦਿੱਤੀ ਗਈ ਹੈ। ਹਾਲਾਂਕਿ ਹੁਣ ਹਾਈ ਕੋਰਟ ਜਾਣਗੇ, ਅੱਗੇ ਦਾ ਕੀ ਪ੍ਰੋਸੈਸ ਹੋਏਗਾ, ਉਹਨਾਂ ਦੇ ਐਡਵੋਕੇਟਸ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅਰਸ਼ਦੀਪ ਕਲੇਰ ਵੀ ਅੰਦਰ ਮੌਜੂਦ ਨੇ, ਉਹਨਾਂ ਦੇ ਹੋਰ ਸਾਥੀ ਵੀ ਮੌਜੂਦ ਨੇ, ਲੇਕਿਨ ਸਰਕਾਰੀ ਜਿਹੜੇ ਐਡਵੋਕੇਟਸ ਹੈ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਾਫੀ ਲੰਬੀ ਚੌੜੀ ਬਹਿਸ ਤੋਂ ਬਾਅਦ, ਕਿਉਂਕਿ ਪਹਿਲਾਂ ਡਿਫੈਂਸ ਦੇ ਆਰਗੂਮੈਂਟਸ, ਉਸ ਤੋਂ ਬਾਅਦ ਦੂਜੇ ਜਿਹੜੇ ਐਡਵੋਕੇਟਸ ਨੇ ਉਹਨਾਂ ਵੱਲੋਂ ਆਰਗੂਮੈਂਟਸ, ਤਾਂ ਕਹਿ ਸਕਦੇ ਹਾਂ ਕਿ ਬਹੁਤ ਲੰਬੀ ਚੌੜੀ ਆਰਗੂਮੈਂਟਸ ਤੋਂ ਬਾਅਦ ਅੱਜ ਇੱਕ ਫੈਸਲਾ ਜਿਹੜਾ ਉਹ ਸਾਹਮਣੇ ਆਇਆ ਜੀ।
ਠੀਕ ਹੈ ਮਨੋਜ, ਤੁਸੀਂ ਨਜ਼ਰ ਬਣਾਏ ਰੱਖੋ, ਅੱਗੇ ਵੀ ਅਪਡੇਟ ਲੈਂਦੇ ਰਹਾਂਗੇ। ਕੀ ਕੁਝ ਕਿਹਾ ਜਾਂਦਾ ਹੈ ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ, ਉਸ ਦੇ ਉੱਤੇ ਵੀ ਨਜ਼ਰ ਹੋਏਗੀ। ਫਿਲਹਾਲ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਇਹ ਹੈ ਕਿ ਬਿਕਰਮ ਮਜੀਠੀਆ ਨੂੰ ਰਾਹਤ ਮੋਹਾਲੀ ਕੋਰਟ ਤੋਂ ਨਹੀਂ ਮਿਲੀ ਹੈ। ਬਿਕਰਮ ਮਜੀਠੀਆ ਨੇ ਜ਼ਮਾਨਤ ਦੀ ਜੋ ਐਪਲੀਕੇਸ਼ਨ ਅਰਜ਼ੀ ਲਗਾਈ ਸੀ, ਉਸ ਨੂੰ ਅਦਾਲਤ ਨੇ ਡਿਸਮਿਸ ਕਰ ਦਿੱਤਾ ਹੈ, ਯਾਨੀ ਖਾਰਿਜ ਕਰ ਦਿੱਤਾ ਹੈ, ਯਾਨੀ ਜ਼ਮਾਨਤ ਨਹੀਂ ਮਿਲੀ ਹੈ। ਕਾਬਲੇ ਗੌਰ ਇਹ ਹੈ ਕਿ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਦੇ ਵਿੱਚ ਬਹੁਤ ਸਾਰੇ ਐਲੀਗੇਸ਼ਨਸ ਨੇ ਕੰਪਨੀਆਂ ਨੂੰ ਲੈ ਕੇ ਔਰ ਇਹ ਕਿਹਾ ਗਿਆ ਕਿ ਬਹੁਤ ਸਾਰੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਨੇ ਉਹ ਸ਼ੱਕੀ ਨੇ। 540 ਕਰੋੜ ਤੱਕ ਦਾ ਜ਼ਿਕਰ ਹੋ ਰਿਹਾ ਸੀ। ਹਾਲਾਂਕਿ ਅਦਾਲਤ ਦੇ ਵਿੱਚ ਕੀ ਤਰਕ ਦਿੱਤੇ ਗਏ ਨੇ, ਉਹ ਇੱਕ ਆਪਣੇ ਆਪ ਦੇ ਵਿੱਚ ਮੈਟਰ ਹੈ, ਪਰ ਇੱਕ ਲੰਬੀ ਚੌੜੀ ਬੇਲ ਪਟੀਸ਼ਨ ਜਿਹੜੀ ਪਾਈ ਗਈ ਸੀ ਅਦਾਲਤ ਦੇ ਵਿੱਚ ਮਜੀਠੀਆ ਦੇ ਵਕੀਲਾਂ ਦੇ ਵੱਲੋਂ, ਜੋ ਸਰਕਾਰੀ ਵਕੀਲ ਕਹਿੰਦੇ ਹੋਏ ਨਜ਼ਰ ਆਏ ਨੇ, ਉਹਨਾਂ ਦੇ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਬਹੁਤ ਲੰਬੀ ਪਟੀਸ਼ਨ ਪਾਈ ਗਈ ਸੀ ਔਰ ਉਸ ਦੇ ਨਾਲ ਬਹੁਤ ਸਾਰੇ ਡਾਕੂਮੈਂਟਸ ਹਰ ਇੱਕ ਪੁਆਇੰਟ ਦੇ ਨਾਲ ਬਿਕਰਮ ਮਜੀਠੀਆ ਦੇ ਵਕੀਲਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਇਨਵੈਸਟੀਗੇਸ਼ਨ ਜਾਰੀ ਹੈ ਔਰ ਜਿਹੜੀਆਂ ਉਹਨਾਂ ਨੇ ਦਲੀਲਾਂ ਰੱਖੀਆਂ, ਉਸ ਦੇ ਉੱਤੇ ਅਦਾਲਤ ਸਹਿਮਤ ਨਹੀਂ ਹੋਇਆ, ਉਹਨਾਂ ਨੂੰ ਆਧਾਰ ਨਹੀਂ ਮੰਨਿਆ ਤੇ ਇਸ ਕਰਕੇ ਬਿਕਰਮ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲੀ ਹੈ। ਹੁਣ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਅੱਗੇ ਦਾ ਕੀ ਰੁਖ ਹੋਏਗਾ, ਉਹ ਦੇਖਣ ਵਾਲੀ ਗੱਲ ਰਹੇਗੀ ਕਿ ਅੱਗੇ ਉਹ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਕੀ ਅੱਗੇ ਰਣਨੀਤੀ ਬਣਾਉਂਦੇ ਨੇ। ਆਮ ਤੌਰ ਤੇ ਹੁੰਦਾ ਇਸ ਤਰੀਕੇ ਨਾਲ ਹੀ ਹੈ ਕਿ ਜੇਕਰ ਹੇਠਲੀ ਅਦਾਲਤ ਤੋਂ ਨਾ ਮਿਲੇ ਰਾਹਤ ਤਾਂ ਫਿਰ ਉੱਤੇ ਦੀ ਅਦਾਲਤ ਦਾ ਰੁਖ ਕਰ ਲਿਆ ਜਾਂਦਾ। ਜਦੋਂ ਤੁਸੀਂ ਸਹਿਮਤ ਨਹੀਂ ਹੁੰਦੇ ਹੈਗੇ ਫੈਸਲੇ ਦੇ ਨਾਲ, ਫਿਰ ਉੱਪਰ ਦੀ ਅਦਾਲਤ ਦੇ ਵਿੱਚ ਜਾ ਕੇ ਉਸ ਨੂੰ ਚੈਲੰਜ ਕੀਤਾ ਜਾਂਦਾ ਹੈ। ਤਾਂ ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਹੁਣ ਕੀ ਚੈਲੰਜ ਕੀਤਾ ਜਾਂਦਾ, ਉਹ ਦੇਖਣ ਵਾਲੀ ਗੱਲ ਰਹੇਗੀ। ਮੋਹਾਲੀ ਕੋਰਟ ਨੇ ਬੇਲ ਪਟੀਸ਼ਨ ਖਾਰਿਜ ਕਰ ਦਿੱਤੀ।